ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਵਿੱਚ। ਤਾਂ ਟਾਈਮ ਹੋ ਗਿਆ ਸਵੇਰ ਦੇ ਚਾਰ ਪੰਜਾਹ। ਸੋ ਮੈਂ ਤਾਂ ਮੇਰਾ ਛੋਟਾ ਬ੍ਰਦਰ ਹਰ ਮਹੀਨੇ ਦੀ ਤਰ੍ਹਾਂ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਮੱਥਾ ਟੇਕਣ ਲਈ ਜਾ ਰਹੇ ਹਾਂ ਅਤੇ ਨਾਲ ਕਰਾਉਂਦੇ ਹਾਂ ਤੁਹਾਨੂੰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ। ਸੋ ਆਜੋ ਫਿਰ ਚੱਲਦੇ ਹਾਂ।
ਭਾਜੀ ਇਕੱਠਾ ਹੀ ਪਾ ਦੇ ਸੌ ਦਾ।
ਗੁਰਦੁਆਰਾ ਸਾਹਿਬ ਪੁੱਜ ਕੇ ਅਸੀਂ ਪਹਿਲਾਂ ਕੀਤਾ ਸਰੋਵਰ ਵਿੱਚ ਇਸ਼ਨਾਨ।
ਨਾਨਕ ਨਦਰ ਕਰੇ ਸੋ ਪਾਇ, ਆਪ ਉਪਦੇਸੇ ਤੇ ਕੇਵਲ। ਹਉਮੈ ਸ਼ਬਦ ਜਲਾਏ ਪੌੜੀ ਪੱਥਰ ਮਨ ਲਾਂਦੇ ਸਭ ਸੋਹਣ ਵੀਰ ਉਗਾਂਦੇ ਨਾਨਕ ਮਨ ਹਰੇ। ਸੁਨ ਲਗਾ ਸਚ ਚਾਉ ਹਮਾਰਾ ਸਭ ਸਭ ਕੀ ਕਾਰ।
ਆਪੇ ਸਰਬ ਸਮਾਣਾ, ਆਪੇ ਆਪੇ ਸਰਬ ਸਮਾਣਾ। ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ, ਮੇਰੇ ਸਾਹਿਬਾ।